ਸਟਾਰਟ ਕਰ ਲਈਆਂ ਆਪਾਂ ਤੇ ਛੋਟੇ ਭਾਈ ਦੀ ਮੈਰਿਜ Anniversary ਸੀਗੀ ਤੇ ਕਹਿੰਦੇ ਖਾਣਾ ਖਾ ਕੇ ਆਉਣਾ ਬਾਹਰ, ਬਸ ਤਿਆਰੀ ਹੈ, ਚੱਲਦੇ ਆਂ। ਪਿੱਛੇ ਫੋਟੋ ਫੋਟੋ ਕਰੀ ਜਾਂਦੇ ਆਪਦੀਆਂ। ਆ ਜਾਓ ਹੁਣ। ਲਓ ਵੀ ਗੱਡੀਆਂ ਆਪਣੀਆਂ ਸਟਾਰਟ ਆ, ਆਪਾਂ ਚੱਲਦੇ ਆਂ। ਸਾਹਿਬ ਕਿੱਥੇ ਜਾਣਾ ਤੂੰ? ਕਿੱਥੇ ਜਾਣਾ ਪੁੱਤ? ਬਾਏ ਕਰ ਦੇ, ਬਾਏ ਕਰ ਦੋ। ਖਾਣਾ ਖਾਣ ਚੱਲੇ ਆਂ?
ਬਸ ਲੋਟ।
ਲਓ ਜੀ, ਆਪਾਂ ਪਹੁੰਚ ਗਏ ਸੀ ਗ੍ਰੀਨ ਢਾਬਾ ਕੋਟਕਪੂਰਾ ਤੇ। ਹਾਂਜੀ, ਪਿਛਲੇ ਢਾਬੇ ਤੇ ਇਕੱਠ ਬੜਾ ਸੀਗਾ ਤੇ ਆਪਾਂ ਨੂੰ ਵਾਪਸ ਆਉਣਾ ਪੈ ਗਿਆ। ਦੂਜੀ ਗੱਡੀ ਵੀ ਆ ਗਈ ਆਪਣੀ। ਮੰਮੀ ਸੈਡ ਮੂਡ ਚ ਆ ਥੋੜੀ ਜਿਹੀ, ਹੈ ਨਾ, ਥੋੜਾ ਜਿਹਾ ਸਮਾਈਲ।
ਕਿਉਂ? ਯਾਰ ਤੂੰ ਮੰਮੀ ਵਰਗੀਆਂ ਨੂੰ ਉਹ ਤੇ ਪਾਏਗਾ, ਮੈਂ ਨਹੀਂ ਪਾਉਂਦੇ।
ਹਾਂ, ਇਹ ਆ ਸਾਡਾ ਨਿੱਕਾ ਵਿਰਾਟ ਕੋਹਲੀ। ਕਿਵੇਂ ਫਿਰ ਵਿਰਾਟ ਕੋਹਲੀ,
ਵਧੀਆ।
ਕਿੰਨੇ ਛੱਕੇ ਲਾਉਣਾ ਫਿਰ?
ਵਾਧੂ।
ਲਾਉਣੇ। ਅੱਜ ਫਿਰ ਇੱਥੇ ਕੀ ਲੈਣਾ ਹੈ?
ਇੱਥੇ ਖਾਣਾ ਆ।
ਖਾਣਾ ਹੈ ਪੁੱਤ, ਖਾਣ ਤਾਂ ਆਇਆ ਹੈਗਾ, ਕੀ ਖਾਣਾ ਹੈ? ਕੌਣ ਲੈ ਕੇ ਆਇਆ ਤੈਨੂੰ?
ਤੁਸੀਂ।
ਤੁਸੀਂ? ਛੋਟਾ ਮਾਮੂ। ਉਹ ਕਿਉਂ ਲੈ ਕੇ ਆਇਆ ਦੱਸ?
Anniversary ਤੇ, Anniversary ਤੇ।
Marriage anniversary ਮਾਮੂ ਨੂੰ ਫਿਰ ਮੈਰਿਜ Anniversary ਤਾਂ ਕਰਦੇ ਫਿਰ।
ਹੂੰ। ਕਹਿਤਾ ਸੀ ਤੜਕੇ।
ਨਹੀਂ ਯਾਰ, ਹੁਣ ਨਹੀਂ ਕਹਿਣਾ ਗਾ,
ਕਹਿਣਾ।
ਇੱਥੇ ਕਹਿ ਦੇ ਨਾ ਸਾਰਿਆਂ ਦੇ ਸਾਹਮਣੇ, ਕਹਿ ਦੋ ਫਿਰ, ਕਹਿ ਦੇ ਇੱਧਰ, ਇੱਧਰ ਕਹਿਣਾ ਹੈ।
ਕਹਿ ਦੂੰਗਾ। ਮਾਮੂ, happy anniversary.
ਹਾਂ, ਵਾਹਿਗੁਰੂ ਤੈਨੂੰ ਚੜ੍ਹਦੀਆਂ ਕਲਾ ਬਖਸ਼ੇ, ਹੈ ਨਾ? ਸਾਨੂੰ ਪਾਰਟੀ ਕਰਨ ਲਈ ਕਿ ਬਹੁਤ ਬਹੁਤ thanks, ਹੈ ਨਾ? ਬਾਏ ਕਰਦੇ ਫਿਰ ਸਾਰਿਆਂ ਨੂੰ।
ਬਾਏ।
ਸਹਿ ਮਸਤੀ ਕਰਦਾ ਤੂੰ? ਸਹਿ ਮਸਤ ਹੋਇਆ ਪਿਆ। ਦੇਖੋ ਬਈ, ਸਹਿ ਮਸਤੀ ਕਰੀ ਜਾਂਦਾ ਪੂਰੀ। ਸਾਹਿਬ, ਸਾਹਿਬ ਕਿੱਧਰ ਚਾ ਕਰਦਾ? ਦੇਖ, ਸਾਹਿਬ ਤਾਂ ਪੂਰੀ ਮਸਤੀ ਕਰਦਾ ਆ ਕੇ।
ਉਹ ਚੀਜ਼ਾਂ ਭੁੱਲਦੇ ਆ।
ਕਿੱਥੇ ਜਾਣਾ ਤੂੰ?
ਲਓ ਵੀ, ਸਾਹਿਬ ਚਾਚੂ ਮਸਤੀ ਕਰਦਾ ਫਿਰਦਾ।
ਡਿੱਗ ਪਏਗਾ। ਕਿੱਥੇ ਚੱਲੇ ਆ ਸਾਹਿਬ? ਉਹ ਲੈ ਲਾ।
ਹੂੰ। ਆਹੀ ਦੋ ਮੰਗਾਈਆਂ ਭਰਾਵਾ।
ਸਾਰੀ ਰੋਟੀ ਆ ਗਈ। ਕਿੱਧਰ ਵੜਿਆ ਫਿਰਦਾ ਥੱਲੇ? ਸ਼ਰਾਰਤੀ ਹੋ ਗਿਆ ਸਾਹਿਬ। ਸ਼ਾਹੀ ਪਨੀਰ, ਰਾਇਤਾ, ਸੈਲਡ, ਮਿਕਸ ਵੈਜ ਰੋਟੀ।
ਠੰਡੀ ਹੋ ਜਾਣੀ। ਚੌਲ ਖਾ ਲਾ ਖਾਣੀ।
ਰੋਟੀ ਖਾਣੀ ਅਸੀਂ।
ਫੁਲਕਾ ਆਪਣਾ ਆ ਗਿਆ ਤੇ ਚਲੋ ਹੁਣ ਆਪਾਂ ਖਾਂਦੇ ਹਾਂ।
ਚੌਲ ਨਹੀਂ ਖਾਣੇ?
ਖਾਣਾ ਆਪਾਂ ਖਾ ਲਿਆ, ਹੋ ਗਿਆ ਸਾਰਾ ਫਿਨਿਸ਼ ਖਾਣਾ। ਹੁਣ ਪੀਨੇ ਆਪਾਂ ਲੱਸੀ ਠੰਡੀ, ਫਿਰ ਚੱਲਦੇ ਹਾਂ। ਅਮਿਤੋਜ ਖਾਣਾ ਖਾ ਹੀ ਰਿਹਾ ਜੇ। ਅਮਿਤੋਜ, ਲੇਟ ਆ ਤੂੰ। ਲਓ ਜੀ, ਘਰੇ ਪਹੁੰਚ ਗਏ ਆਪਾਂ।